ਪਾਰਟੀ ਜੁਆਇਨ ਕਰ ਰਹੇ ਨੇ। ਮੈਂ ਬੇਨਤੀ ਕਰਾਂਗਾ ਜਾਖੜ ਸਾਹਿਬ ਨੂੰ ਤੇ ਸਿਰਸਾ ਸਾਹਿਬ ਨੂੰ ਕਿ ਪਟਕਾ ਪਾ ਕੇ ਉਹਨਾਂ ਨੂੰ ਸਵਾਗਤ ਕਰਨ। ਜੀ ਆਇਆਂ ਨੂੰ।
ਮੈਂ ਉਸ ਪਾਰਟੀ ਦੇ ਪ੍ਰਧਾਨ ਦਾ ਧੰਨਵਾਦ ਕਰਦਾ ਜਿਨੇ ਮੈਨੂੰ ਇਸ ਕਰਕੇ ਕੱਢਿਆ ਕਿ ਮੈਂ ਹੱਕ ਤੇ ਸੱਚ ਦੀ ਗੱਲ ਕੀਤੀ ਸੀ। ਮੈਂ ਕੋਈ ਪਾਰਟੀ ਦੇ ਵਿੱਚ ਇਨਡਿਸਪਲਿਨ ਨਹੀਂ ਸੀ ਕੀਤਾ। ਮੈਂ ਇੰਨੀ ਗੱਲ ਕੀਤੀ ਸੀ ਕਿ ਬਲਾਤਕਾਰੀ ਜਿਹੜੇ ਸੱਜਣ ਨੇ, ਉਹਨਾਂ ਨੂੰ ਪਾਰਟੀ 'ਚ ਸ਼ਾਮਲ ਨਾ ਕੀਤਾ ਜਾਵੇ। ਜਾਖੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੱਥੇ ਮੌਕਾ ਦਿੱਤਾ। ਮੈਨੂੰ ਯਾਦ ਹੈ ਕਿ ਜਦੋਂ ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਸਪੀਕਰ ਪੰਜਾਬ ਵਿਧਾਨ ਸਭਾ ਸੀ ਤੇ ਤੁਸੀਂ ਐਲਓਪੀ ਸੀ, ਤੁਹਾਡਾ ਬਹੁਤ ਸਤਿਕਾਰ ਕਰਦੇ ਸੀ ਤੇ ਤੁਸੀਂ ਵੀ ਸਾਡੇ ਪਰਿਵਾਰ ਦਾ ਬਹੁਤ ਸਤਿਕਾਰ ਕੀਤਾ। ਮੇਰੀ ਕੱਲ੍ਹ ਦੀ ਜਿਹੜੀ ਰਾਤ ਸੀ ਨਾ, ਮੈਂ ਆਪਣੇ ਜਨਮ ਤੋਂ ਬਾਅਦ ਪਹਿਲੀ ਵਾਰ ਆਪਣੇ ਆਪ ਨੂੰ ਲੁੱਟਿਆ ਲੁੱਟਿਆ ਮਹਿਸੂਸ ਕਰ ਰਿਹਾ ਸੀ, ਕਿਉਂਕਿ ਮੇਰੇ ਪਿਤਾ ਜੀ ਦੀ ਸਿਆਸਤ, ਮੇਰੇ ਬਾਬਾ ਜੀ ਦੀ ਸਿਆਸਤ, ਦੋ ਪੀੜ੍ਹੀਆਂ ਦੇ ਤੀਜੀ ਪੀੜ੍ਹੀ 'ਚ ਮੈਂ ਸੀ। ਪਾਰਟੀ ਨੇ ਕੱਢਿਆ ਤਾਂ ਮੈਂ ਰਾਤ ਬੜੀ ਬੇਚੈਨੀ 'ਚ ਮਹਿਸੂਸ ਕਰ ਰਿਹਾ ਸੀ। ਮੈਨੂੰ ਰਾਤ ਨੂੰ ਫੋਨ ਆਇਆ ਜਾਖੜ ਸਾਹਿਬ ਦਾ ਤੇ ਇਹਨਾਂ ਕਿਹਾ ਕਿ ਬੇਟਾ, ਤੂੰ ਸਾਡੇ ਭਰਾ ਦਾ ਪੁੱਤ ਹੈ, ਘਬਰਾਉਣਾ ਨਹੀਂ, ਸਾਡੇ ਦਰਵਾਜ਼ੇ ਤੇਰੇ ਵਾਸਤੇ ਖੁੱਲ੍ਹੇ ਨੇ, ਅਸੀਂ ਤੈਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾ ਕੇ ਰੱਖਾਂਗੇ। ਤੇ ਮੈਂ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਅਪਣਾਇਆ। ਤੇ ਮੈਂ ਵੀ ਯਕੀਨ ਦਿਵਾਉਣਾ ਕਿ ਮੈਨੂੰ ਆਦਤ ਆ ਡਟ ਕੇ ਕੰਮ ਕਰਨ ਦੀ, ਮੈਂ ਮਿਹਨਤ ਕਰਦਾ ਤੇ ਮੈਂ ਆਪਣੇ ਜਿਹੜੇ ਹਲਕੇ ਦੇ ਲੋਕ ਨੇ ਉਹਨਾਂ ਕੋਲੋਂ ਅਸ਼ੀਰਵਾਦ ਲੈਂਦਾ, ਉਹਨਾਂ ਕੋਲੋਂ ਪਿਆਰ ਲੈਂਦਾ ਤੇ ਉਸ ਪਿਆਰ ਸਦਕਾ ਹੀ ਸਾਡਾ ਪਰਿਵਾਰ ਜਿਹੜਾ ਵਾ ਉੱਥੇ ਉਹਦਾ ਨਾਮ ਬਣਿਆ। ਪਰ ਮੈਂ ਇੱਕ ਗੱਲ ਜ਼ਰੂਰ ਦੱਸੂੰਗਾ ਕਿ ਜਿਹੜੀ ਪਾਰਟੀ ਸਾਡੇ ਬਜ਼ੁਰਗਾਂ ਨੇ ਬੜੀਆਂ ਘਾਲਣਾਂ ਘਾਲ ਕੇ ਬਣਾਈ ਸੀ, ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ, ਕੁਰਬਾਨੀਆਂ ਕੀਤੀਆਂ, ਉਹਦੇ ਵਿੱਚ ਸਾਡੇ ਬਜ਼ੁਰਗਾਂ ਦਾ ਲਹੂ ਆ, ਉਹ ਅੱਜ ਪਾਰਟੀ ਇੱਕ ਲਿਮਟਿਡ ਕੰਪਨੀ ਬਣ ਕੇ ਰਹਿ ਗਈ ਆ, ਜਿਸ ਨੂੰ ਦੋ ਜਾਣੇ ਚਲਾਉਂਦੇ ਨੇ। ਤੇ ਕਹਿੰਦੇ ਨੇ ਕਿ ਜਿਹੜਾ ਰਾਜਾ ਉਹ ਜਦੋਂ ਸ਼ਤਰੰਜ ਖੇਡਦਾ ਨਾ, ਤੇ ਸ਼ਤਰੰਜ ਦੇ 'ਚ ਜਦੋਂ ਵਜ਼ੀਰ ਚਲਾਕ ਹੋ ਜੇ ਤੇ ਉਹ ਸ਼ਤਰੰਜ ਦੀ ਜਿਹੜੀ ਬਾਜੀ, ਜਦੋਂ ਕਿਤੇ ਵਜ਼ੀਰ ਦਾ ਜੀ ਕਰੇ ਤੇ ਉਹ ਸ਼ਤਰੰਜ ਦੀ ਬਾਜੀ ਖੇਹ ਕੇ ਲੈ ਖੋਹ ਕੇ ਲੈ ਜਾਂਦਾ। ਤੇ ਪਾਰਟੀ ਨਾਲ ਵੀ ਇਹੋ ਹੋਣਾ ਜੇ ਜਿਹੜਾ ਵਜ਼ੀਰ ਆ ਨਾ ਜੀ, ਉਹਨੇ ਸ਼ਤਰੰਜ ਸਾਰੀ ਖੋਹ ਕੇ ਲੈ ਜਾਣੀ ਆ। ਤੇ ਹਾਲਾਤ ਪਹਿਲੋਂ ਹੀ ਬਦ ਤੋਂ ਬਦਤਰ ਨੇ। ਜਿਹੜਾ ਬੰਦਾ ਪਾਰਟੀ 'ਚ ਕੋਈ ਗੱਲ ਕਰਦਾ, ਉਹਦਾ ਗਲਾ ਦਬਾ ਦਿੱਤਾ ਜਾਂਦਾ ਜਾਂ ਉਹਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ। ਮੇਰੇ ਪਿਤਾ ਜੀ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਹਿਲੋਂ ਐਜੂਕੇਸ਼ਨ ਮੰਤਰੀ, ਡਿਪਟੀ ਸਪੀਕਰ ਬਣੇ ਪਚਾਸੀ ਦੇ ਵਿੱਚ, ਫਿਰ ਵਿੱਦਿਆ ਰਾਜ ਮੰਤਰੀ ਬਣੇ, ਪੰਚਾਇਤੀ ਰਾਜ ਮੰਤਰੀ, ਪੰਚਾਇਤ ਮੰਤਰੀ ਬਣੇ ਤੇ ਫਿਰ ਉਹਨਾਂ ਨੇ ਸਪੀਕਰ ਦੀਆਂ ਜਿਹੜੀ ਡਿਊਟੀ ਸੀ ਉਹ ਨਿਭਾਈ। ਮੈਨੂੰ ਗੁੜ੍ਹਤੀ ਮਿਲੀ ਆਪਣੇ ਪਰਿਵਾਰ ਚੋਂ ਤੇ ਮੈਂ ਗੋਦ 'ਚ ਖੇਡਿਆ ਸਰਦਾਰ ਗੁਰਚਰਨ ਸਿੰਘ ਜੀ ਦੀ ਟੌਹੜਾ ਜੀ ਦੀ, ਜਿਹੜੇ ਰਾਜਨੀਤੀ ਦੇ ਬਾਬਾ ਬੋਹੜ ਸੀ। ਉਹਨਾਂ ਦਾ ਸਾਡੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਨੇੜ ਸੀ ਤੇ ਉਹਨਾਂ ਦੀ ਗੋਦੀ 'ਚ ਖੇਡ ਕੇ ਜਿਹੜੀ ਆ ਸਿਆਸਤ ਸਿੱਖੇ ਸਾਂ। ਤੇ ਜਦੋਂ ਮੈਂ ਗੱਲ ਕਰਾਂ ਆਪਣੇ ਰਾਜਨੀਤਿਕ ਜੀਵਨ ਸ਼ੁਰੂ ਕੀਤਾ, ਜਦੋਂ ਮੈਂ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਪਾਸ ਆਊਟ ਹੋ ਕੇ ਗਿਆ ਸੀ ਜੀ ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ ਤੋਂ, ਤੇ ਉਦੋਂ ਹੀ ਮੈਨੂੰ ਪਾਰਟੀ ਨੇ ਜਨਰਲ ਸਕੱਤਰ ਬਣਾਇਆ ਸੀ ਯੂਥ ਵਿੰਗ ਦਾ। ਮੈਂ ਸਫ਼ਰ ਤੈਅ ਕਰਦਾ ਕਰਦਾ ਇੱਥੋਂ ਤੱਕ ਆ ਗਿਆ ਕਿ ਪਾਰਟੀ ਨੇ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਾਈ। ਪਰ ਜਿਹੜਾ ਉਹ ਸਫ਼ਰ ਸੀ ਮੇਰਾ, ਕਿਉਂਕਿ ਮੈਂ ਕੰਮ ਕਰਦਾ ਸੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਸਰਦਾਰ ਬਿਕਰਮ ਸਿੰਘ ਮਜੀਠੀਆ ਨਹੀਂ ਸੀ ਚਾਹੁੰਦਾ ਕਿ ਰਵੀ ਕਰਨ ਜਿਹੜਾ ਵਾ ਕਿਤੇ ਅਸੈਂਬਲੀ ਦੇ ਵਿੱਚ ਪਹੁੰਚੇ। ਇਹਨੇ ਮੈਂ, ਕਿਉਂਕਿ ਕੋਵਿਡ ਦਾ ਸਮਾਂ ਸੀ, ਬੜਾ ਘਰੋਂ ਕੋਈ ਨਿਕਲਦਾ ਨਹੀਂ ਸੀ। ਮੇਰੀਆਂ ਤਿੰਨ ਬੇਟੀਆਂ ਨੇ ਜੀ, ਮੈਂ ਉਹਨਾਂ ਨੂੰ ਬੇਟੀਆਂ ਆਪਣੀਆਂ ਨੂੰ ਨਾਲ ਲੈ ਕੇ ਹਰ ਘਰ ਦੇ ਵਿੱਚ ਫਤਿਹਗੜ੍ਹ ਚੂੜੀਆਂ 'ਚ ਪਹੁੰਚ ਕੀਤੀ ਤੇ ਬਿਕਰਮ ਸਿੰਘ ਮਜੀਠੀਏ ਨੂੰ ਹੋ ਗਿਆ ਵੀ ਇਹ ਜਿੱਤ ਜੂਗਾ ਐਤਕੀ। ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲ ਇਹਦੀ ਯਾਰੀ ਸੀ। ਇਹਨੇ ਕਿਹਾ ਵੀ ਜੇ ਉਹਦੇ ਅੱਗੇ ਸਟਰੋਂਗ ਕੈਂਡੀਡੇਟ ਹੋਇਆ ਤੇ ਉਹਨੇ ਹਾਰ ਜਾਣਾ। ਇਹਨਾਂ ਚੁੱਕ ਕੇ ਮੈਨੂੰ ਡੇਰਾ ਬਾਬਾ ਨਾਨਕ ਭੇਜ ਦਿੱਤਾ। ਇਹਨਾਂ ਕਿਹਾ ਵੀ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਤਗੜਾ ਕੈਂਡੀਡੇਟ ਆ, ਇਹ ਉੱਥੇ ਮਾੜਾ ਕੈਂਡੀਡੇਟ ਹੋਊਗਾ ਤੇ ਇਹਨੇ ਹਾਰ ਜਾਣਾ ਤੇ ਇਹਦਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਖਤਮ ਹੋ ਜੂ। ਪਰ ਗੁਰੂ ਮਹਾਰਾਜ ਨੂੰ ਹੋਰ ਮਨਜ਼ੂਰ ਸੀ। ਵੱਡੇ ਵੱਡੇ ਜਿਹੜੇ ਹਾਥੀ ਸੀ ਨਾ, ਉਹ ਤੇ ਡਿੱਗ ਪਏ। ਕੋਈ ਤੀਹ ਹਜ਼ਾਰ ਤੇ ਡਿੱਗਿਆ, ਕੋਈ ਪੈਂਤੀ ਹਜ਼ਾਰ ਤੇ ਡਿੱਗਿਆ, ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਮੇਰੇ ਵਰਗਾ ਜਿਹੜਾ ਗਧਾ ਸੀ ਨਾ ਜੀ, ਉਹ ਦੋ ਸੌ ਚੌਂਤੀ ਵੋਟਾਂ ਤੇ ਹਾਰ ਗਿਆ। ਇਹਨਾਂ ਨੂੰ ਇਹ ਗਵਾਰਾ ਨਹੀਂ ਸੀ ਕਿ ਕਿਉਂਕਿ ਉਹਨਾਂ ਦੀ ਜਿਹੜਾ ਰਾਜਨੀਤਿਕ ਪੈਂਠ ਸੀ, ਉਹ ਸਮਝਦਾ ਸੀ ਕਿ ਮੈਂ ਇਹਨਾਂ ਦੇ ਬਰਾਬਰ ਥੋੜਾ ਬਹੁਤਾ ਰੁਤਬਾ ਰੱਖਦਾ ਜਾਂ ਚੱਲਦਾ, ਕਿਉਂਕਿ ਇਹ ਸਾਡੇ ਤੋਂ ਪੁਰਾਣੇ ਅਕਾਲੀ ਨਹੀਂ ਗੇ। ਅਸੀਂ ਜੰਮੇ ਅਕਾਲੀ ਆ, ਇਹ ਧਰਤੀ ਚੋਂ ਪੁ- ਪੁੱਟ ਕੇ ਬੂਟਾ ਲਾਇਆ ਇਹਨਾਂ ਦੇ ਬਣਾਏ ਅਕਾਲੀ ਆ। ਚਲੋ, ਸਰਦਾਰ ਬਿਕਰਮ ਸਿੰਘ ਨੇ ਜਿੰਨੀਆਂ ਚੜ੍ਹਾਈਆਂ ਕਰ ਦਿੱਤੀਆਂ, ਜੋ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ ਵਾ, ਉਹ ਤੁਹਾਡੇ ਸਾਹਮਣੇ।
ਮਾਝਾ ਦੋ ਹਜ਼ਾਰ ਸੱਤ ਤੋਂ ਥੱਲੇ ਆਉਣਾ ਸ਼ੁਰੂ ਹੋਇਆ। ਕਿੰਨੇ ਪਰਿਵਾਰ ਜਿਹੜੇ ਸੀ, ਸਰਦਾਰ ਬਿਕਰਮ ਸਿੰਘ ਨੇ ਉਹਨਾਂ ਦੀ ਸਿਆਸੀ ਜੀਵਨ ਤਬਾਹ ਕਰਕੇ ਰੱਖ ਦਿੱਤਾ। ਬ੍ਰਹਮਪੁਰਾ ਜੀ, ਡਾਕਟਰ ਰਤਨ ਸਿੰਘ ਹੁਣੀ, ਸੇਖਵਾਂ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਪਿਤਾ ਜੀ, ਸਾਰਿਆਂ ਦਾ ਸਿਆਸੀ ਜੀਵਨ ਤਬਾਹ ਕਰਕੇ ਇਹਨੇ ਬੰਦੇ ਉਹ ਰੱਖੇ ਜਿਹੜੇ ਸਿਰਫ ਤੇ ਸਿਰਫ ਇਹਦੇ ਗੋਡੀਂ ਹੱਥ ਲਾਉਂਦੇ ਸੀ। ਤੇ ਅਸੀਂ ਗੁਰੂ ਮਹਾਰਾਜ ਦੇ ਅੱਗੇ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਝੁਕੀਦਾ ਨਹੀਂ। ਕਹਿੰਦੇ ਨੇ ਕਿ ਗਰਦਨ ਇੰਨੀ ਕੁ ਝੁਕਾਓ, ਇੰਨੀ ਜ਼ਿਆਦਾ ਨਾ ਝੁਕ ਜੇ ਕਿ ਤੁਹਾਡੀ ਪੱਗ ਡਿੱਗ ਜਾਵੇ। ਆਪਣੀ ਗਰਦਨ ਇੰਨੀ ਨਹੀਂ ਝੁਕਾਈ ਕਿ ਪੱਗ ਡਿੱਗ ਸਕੇ। ਤੇ ਇਸ ਕਰਕੇ ਉਹਨਾਂ ਨੇ ਸਾਡੇ ਨਾਲ ਜੋ ਕੀਤਾ, ਉਹ ਉਹਨਾਂ ਨੂੰ ਮੁਬਾਰਕ। ਮੈਂ ਤਾਂ ਸਿਰਫ ਇੱਕ ਹੋਕਾ ਦਿੱਤਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਸੱਜਣ ਨਹੀਂ ਲੈਣਾ, ਕਿਉਂਕਿ ਸਿੰਘ ਜਿਹੜੇ ਸੀ, ਜਾਖੜ ਸਾਹਿਬ, ਜਦੋਂ ਪੁਰਾਣਾ ਸਮਾਂ ਸੀ ਨਾ, ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਮੁਸਲਮਾਨ ਲੈ ਜਾਂਦੇ ਸੀ ਨਾ, ਤੇ ਸਿੱਖ ਉਹਨਾਂ ਦੀ ਰਾਖੀ ਕਰਦੇ ਹੁੰਦੇ ਸੀ। ਤੇ ਇਹ ਸੱਜਣ ਜਿਨ੍ਹਾਂ ਨੂੰ ਇਹ ਸ਼ਾਮਲ ਕਰਨਾ ਚਾਹੁੰਦੇ ਨੇ, ਉਹਨਾਂ ਦੀਆਂ ਪੱਤਾਂ ਰੋਲਦੇ ਨੇ। ਤੇ ਮੈਂ ਉਸ ਪੱਤ ਜਿਹੜੀ ਚੁੱਕਣ ਵਾਲਾ, ਲੁੱਟਣ ਵਾਲਾ ਬੰਦਾ ਸੀ, ਉਹਦੇ ਬਰਖਲਾਫ ਆਵਾਜ਼ ਖੜਾਈ ਤੇ ਆਹ ਮੈਨੂੰ ਉਹਦਾ ਖਮਿਆਜਾ ਮਿਲਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜੇ ਮੈਨੂੰ ਇਹੋ ਜਿਹੀ ਸਜ਼ਾ ਜਿੰਨੀਆਂ ਵੀ ਹੋਰ ਦੇਣੀਆਂ ਸੀ ਦੇ ਲੈਂਦੇ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਬਹੁਤੀ ਲੰਬੀ ਗੱਲ ਨਾ ਕਰਾਂ। ਮੈਂ ਜਾਖੜ ਸਾਹਿਬ ਤੁਹਾਨੂੰ ਇੱਕੋ ਯਕੀਨ ਦਿਵਾਉਣਾ ਵਾਂ, ਜੇ ਉੱਥੇ ਜੰਮੇ ਸਨ ਤੇ ਕਦੀ ਪਿੱਛੇ ਮੁੜ ਕੇ ਨਹੀਂ ਸੀ ਵੇਖਿਆ, ਤੇ ਹੁਣ ਪਰਿਵਾਰ ਚ ਆਏ ਆ ਬੀਜੇਪੀ ਦੇ। ਸ਼੍ਰੀ ਨਰਿੰਦਰ ਮੋਦੀ ਮੋਦੀ ਜੀ ਦਾ ਜਿਹੜਾ ਵਿਜ਼ਨ ਆ, ਉਹਨਾਂ ਦਾ ਜਿਹੜਾ ਕੰਮ ਆ, ਉਹ ਤੋਂ ਪ੍ਰਭਾਵਿਤ ਹੋ ਕੇ ਮੈਂ ਤੁਹਾਡੇ ਨਾਲ ਅੱਜ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਮੇਰਾ ਹਲਕਾ ਜਿਹੜਾ ਵਾ ਉਹ ਬਾਰਡਰ ਤੇ ਆ। ਤੇ ਸਭ ਤੋਂ ਵੱਡੀ ਦੇਣ ਮੋਦੀ ਜੀ ਦੀ ਸਾਡੇ ਬਾਰਡਰ ਵਾਲਿਆਂ ਨੂੰ ਤੇ ਸਿੱਖ ਜਗਤ ਨੂੰ ਮਿਲੀ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਦਾ ਜਿਹੜਾ ਲਾਂਘਾ ਖੋਲ੍ਹਿਆ। ਤੇ ਮੈਂ ਸਾਰੀ ਸੰਗਤ ਨੇ ਵੀ ਜਿੱਥੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਉਹਨਾਂ ਦਾ ਧੰਨਵਾਦ ਕੀਤਾ, ਤੇ ਮੈਂ ਉਹਨਾਂ ਦੀ ਇਸ ਗੱਲ ਤੋਂ ਵੀ ਪ੍ਰਭਾਵਿਤ ਹੋਇਆ ਤੇ ਜੋ ਉਹਨਾਂ ਨੇ ਭਾਰਤ ਦਾ ਨਾਂ ਸਾਰੇ ਵਿਸ਼ਵ ਦੇ ਵਿੱਚ ਬਣਾਇਆ ਵਾ, ਉਹ ਕਿਸੇ ਤੋਂ ਲੁਕਿਆ ਨਹੀਂ। ਸਾਰੀ ਟੀਮ, ਸ਼੍ਰੀ ਅਮਿਤ ਸ਼ਾਹ ਜੀ, ਨੱਡਾ ਜੀ, ਜਾਖੜ ਸਾਹਿਬ, ਸਰਸਾ ਜੀ, ਮੇਰਾ ਭਾਣਜਾ ਵੀ ਲੱਗਦਾ ਤੇ ਛੋਟਾ ਭਰਾ ਵੀ ਆ ਪਰਮਿੰਦਰ ਜੋਸ਼ੀ ਜੀ, ਸਾਰੀ ਟੀਮ ਜਿਹੜੀ ਆ, ਮੈਂ ਤੁਹਾਨੂੰ ਇਹੋ ਹੀ ਵਿਸ਼ਵਾਸ ਦਵਾਉਣਾ ਕਿ ਜਿਹੜਾ ਵੀ ਹੁਕਮ ਲਾਓਗੇ, ਜਿਹੜੀ ਵੀ ਡਿਊਟੀ ਲਾਓਗੇ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਇੱਕ ਵਰਕਰ ਬਣ ਕੇ, ਮੈਂ ਤੁਹਾਡੇ ਕੋਲੋਂ ਕੋਈ ਮੰਗ ਨਹੀਂ ਮੰਗੀ ਨਾ, ਮੈਨੂੰ ਸਿਰਫ ਇੰਨਾ ਦਿਓ ਕਿ ਮੇਰੇ ਤੇ ਅਸ਼ੀਰਵਾਦ ਵਾਲਾ ਹੱਥ ਰੱਖਿਓ। ਤੁਸੀਂ ਮੇਰੇ ਬਾਪ ਦੀ ਜਗ੍ਹਾ ਤੇ ਜੇ, ਉਸ ਸਿਰ ਤੇ ਮੇਰੇ ਮੇਰੇ ਬਾਪ ਵਾਲਾ ਹੱਥ।